ਤੇ ਬਾਣੀ ਬਾਰ-ਬਾਰ ਬਾਰ-ਬਾਰ ਸਾਨੂੰ ਦ੍ਰਿੜ ਕਰਵਾਉਂਦੀ, ਕਹਿੰਦੇ ਭਲਿਆ ਫਰੀਦਾ ਸਿਰ ਪਲਿਆ। ਆਪਾਂ ਕੋਈ ਆਪ ਥੋੜਾ ਕਿਹਾ ਜੀ ਸਾਡੇ ਰੰਗ ਕੇਸ ਚਿੱਟੇ ਹੋ ਜਾਣ ਜਾਂ ਦਾੜੀ ਚਿੱਟੀ ਹੋ ਜਾਵੇ। ਆਪਣੇ ਆਪ ਹੀ ਵੇਖ ਲਓ, ਜਵਾਨੀ ਵੀ ਲੰਘ ਜਾਂਦੀ ਨਾ, ਜੇ ਐ ਕੇਸ ਵੀ ਚਿੱਟੇ ਹੋ ਜਾਂਦੇ ਤੇ ਦਾੜਾ ਵੀ ਚਿੱਟਾ ਹੋ ਜਾਂਦਾ। ਫਰੀਦਾ ਸਿਰ ਪਲਿਆ, ਦਾੜੀ ਪਲੀ, ਮੁੱਛਾਂ ਵੀ ਪਲੀਆਂ। ਵੇਖ ਮੁੱਛਾਂ ਵੀ ਤੇਰੀਆਂ ਚਿੱਟੀਆਂ ਹੋ ਗਈਆਂ, ਭਾਵ ਵੇਖ ਸਾਰਾ ਹੀ ਕੁਝ, ਤੇਰੀ ਜਵਾਨੀ ਲੰਘ ਗਈ। ਉਹ ਭਲਿਆ ਤੂੰ ਅਜੇ ਤੱਕ ਨਹੀਂ ਇੱਧਰ ਚੰਗੇ ਪਾਸੇ ਤੁਰਿਆ ਹੀ। ਰੇ ਮਣ ਗਹਿਲੇ ਬਾਂਬਲੇ ਮਾਣੇ ਕਿਆ ਰਲੀਆਂ, ਕਹਿੰਦੇ ਅਜੇ ਵੀ ਉਹੋ ਹੀ ਰੰਗ ਰਲੀਆਂ 'ਚ ਪਿਆ ਹੋਇਆ। ਉਹ ਭਲਿਆ ਆਹ ਦਾੜੇ ਵਾਲੀ ਧਿਆਨ ਦੇ ਲਾ। ਆਪਾਂ ਕਈ ਵਾਰੀ ਕਹਿ ਦਿੰਦੇ ਨਾ, ਆਹ ਬੁੱਢਾ ਹੋ ਗਿਆ ਜੇ, ਇਹਨੂੰ ਅਕਲ ਨਹੀਂ ਆਈ ਅਜੇ ਤੱਕ, ਇਹਨੂੰ ਬੋਲਣ ਦੀ ਅਕਲ ਨਹੀਂ ਅਜੇ ਤੱਕ ਆਈ। ਤੇ ਇਹੋ ਹੀ ਬਾਬਾ ਫਰੀਦ ਜੀ ਕਹਿਣਾ ਕਰਦੇ, ਉਹ ਕਹਿੰਦੇ ਉਹ ਭਲਿਆ ਵੇਖ ਜਵਾਨੀ ਵੀ ਲੰਘ ਗਈ, ਬਚਪਨ ਵੀ ਲੰਘ ਗਿਆ, ਅਜੇ ਵੀ ਸੁਚੇਤ ਹੋ, ਆਪਣਾ ਮਨੁੱਖਾ ਜਨਮ ਚੰਗੀ ਤਰ੍ਹਾਂ ਬਤੀਤ ਕਰ। ਰੈਨ ਗਈ ਮਤ ਦਿਨ ਵੀ ਜਾਏ, ਭਵਰ ਗਏ ਬਗ ਬੈਠੇ ਆਏ। ਕਹਿੰਦੇ ਭਵਰੇ ਜਿਸ ਤਰ੍ਹਾਂ ਕਾਲੇ ਰੰਗ ਦੇ ਹੁੰਦੇ ਨੇ ਨਾ, ਕਹਿੰਦੇ ਕਾਲੇ ਕੇਸ ਲੰਘ ਗਏ ਉਹ ਭਲਿਆ, ਬਗ ਬੈਠੇ ਆਏ, ਬਗ ਬੰਗਲੇ ਆ ਗਏ ਉਹ ਭਲਿਆ, ਹੁਣ ਤੇ ਚਿੱਟੇ ਆ ਗਏ, ਭਾਵ ਬੰਗਲੇ ਆ ਗਏ, ਭਾਵ ਬੁਢੇਪਾ ਆ ਗਿਆ, ਉਹ ਭਲਿਆ ਜਵਾਨੀ ਲੰਘ ਗਈ ਉਹ। ਸੁਚੇਤ ਹੋ, ਅਜੇ ਹੀ ਕੁਝ ਕਰ ਲਾ, ਅਜੇ ਹੀ ਕੁਝ ਕਰ ਲਾ, ਅਜੇ ਪਰਮਾਤਮਾ ਦੇ ਨਾਮ ਨਾਲ ਜੁੜ, ਕੋਈ ਚੰਗਾ ਸੋਚ, ਚੰਗੀ ਵਿਚਾਰ ਰੱਖ। ਇਹੋ ਜਿਹੇ ਪ੍ਰਵਾਨ ਹੁੰਦੇ ਨੇ ਮਾਲਕ ਦੇ ਦਰ ਵੀ ਸੁਚੇਤ ਹੋਈਏ, ਆਪਣੇ ਬੱਚਿਆਂ ਦਾ ਬਚਪਨਾ ਵੀ ਉਹਨਾਂ ਨੂੰ ਵਧੀਆ ਚੰਗੀ ਸੋਚ, ਚੰਗੀ ਵਿਚਾਰ ਦੇ ਨਾਲ ਉਹਨਾਂ ਨੂੰ ਜੋੜੀਏ ਵੀ ਨਹੀਂ ਬੱਚੇ ਇਸ ਤਰ੍ਹਾਂ ਨਹੀਂ ਕਿਸੇ ਨੂੰ ਬੋਲਣਾ, ਇਸ ਤਰ੍ਹਾਂ ਨਹੀਂ ਬੋਲਣਾ। ਇੱਕ ਵਿਦਵਾਨ ਨੇ ਬੜੀ ਸੁੰਦਰ ਗੱਲ ਲਿਖਣਾ ਕੀਤੀ ਹੈ, ਕਹਿੰਦੇ ਤੁਹਾਡਾ ਬੱਚਾ ਭਾਵੇਂ ਪੈਨਸਲ ਵੀ ਚੋਰੀ ਕਰਕੇ ਲੈ ਕੇ ਆਇਆ ਨਾ, ਉਹਨੂੰ ਆਖੋ ਨਹੀਂ ਵਾਪਸ ਕਰਕੇ ਆ, ਵਾਪਸ ਕਰਕੇ ਆ। ਤੇ ਇੱਕ ਵਿਦਵਾਨ ਪਤਾ ਕੀ ਕਹਿੰਦਾ ਜੀ, ਕਹਿੰਦਾ ਆਪਾਂ ਜਿਹੜੀ ਚੀਜ਼ ਚੋਰੀ ਕਰ ਲਿਆਈਏ ਨਾ ਇੱਕ ਵਾਰ ਕਰਦੇ ਹਾਂ, ਪਰ ਜੋ ਘਰ ਦੇ ਵਿੱਚ ਜਾਂ ਜਿੱਥੇ ਵੀ ਉਹ ਚੀਜ਼ ਹੋਵੇ ਨਾ, ਰੋਜ਼ਾਨਾ ਹੀ ਸਾਨੂੰ ਚੋਰ ਬਣਾਉਂਦੀ ਆ। ਆਪਾਂ ਨੂੰ ਪਤਾ ਹੁੰਦਾ ਅੰਦਰੋਂ ਮੈਂ ਕਿੱਥੋਂ ਲਿਆਂਦੀ ਹੈ, ਕਿਹਦੀ ਲਿਆਂਦੀ ਹੈ। ਤੇ ਕਿਤੇ ਵੇਖੋ ਘਰ ਆ ਜਾਵੇ ਨਾ, ਆਪਾਂ ਪਹਿਲੋਂ ਕਹਿੰਦੇ ਅੱਜ ਉਹਨੇ ਆਉਣਾ ਜੋ ਚੀਜ਼ ਪਰੇ ਕਰ ਦਿਓ, ਆ ਉਹਨਾਂ ਦੀ ਲਿਆਂਦੀ ਜੇ, ਉਹਨੂੰ ਕਦੇ ਦੇ ਨਾ ਦਿਓ। ਭਾਵ ਚੋਰੀ ਇੱਕ ਵਾਰ ਕਰਦਾ ਹੈ ਪਰ ਅੰਦਰ ਵੇਖੋ ਰੋਜ਼ਾਨਾ ਹੀ ਚੋਰ ਬਣਾਉਂਦਾ ਆ। ਕਹਿੰਦੇ ਇਹੋ ਜਿਹੇ ਵਿਚਾਰ, ਇਹੋ ਜਿਹੀ ਸੋਚ ਆਪਣੇ ਬੱਚਿਆਂ ਦੇ ਅੰਦਰ ਪਾਈਏ, ਕਿਉਂਕਿ ਬਾਣੀ ਦੇ ਅੰਦਰ ਬਚਨ ਆਉਂਦੇ ਨੇ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਇਕੱਲੇ ਨਮਸਕਾਰਾਂ ਕੀਤੀਆਂ ਨੇ, ਮੰਨਿਆ ਹੀ ਨਹੀਂ ਜੀ ਅਸੀਂ ਹੁਕਮ ਨੂੰ। ਕਹਿੰਦੇ ਜੇ ਸੁੱਖ ਚਾਹੁੰਦੇ ਜੇ ਆਪਣੇ ਘਰਾਂ ਦੇ ਅੰਦਰ, ਜੇ ਤੁਹਾਡੇ ਕੋਲ ਕਿਸੇ ਦੀ ਪਰਾਈ ਅਮਾਨਤ ਰਹਿ ਗਈ ਹੈ ਨਾ, ਉਹਨੂੰ ਵਾਪਸ ਦੇ ਦਿਓ, ਸੁੱਖ ਮਿਲਣਗੇ। ਪਰਾਈ ਅਮਾਨ ਕਿਉਂ ਰੱਖੀਏ, ਦਿੱਤੀ ਹੀ ਸੁੱਖ ਹੋਏ। ਕਹਿੰਦੇ ਜਿਹਦੀ ਪਰਾਈ ਅਮਾਨਤ ਹੈ ਨਾ, ਉਹਨੂੰ ਦੇ ਦਿਓ। ਪਿੱਛੇ ਜੇ ਆਪ ਜੀ ਨੇ ਸਾਲ 2 ਸਾਲ ਪਹਿਲਾਂ ਇੱਕ ਖਬਰ ਸੁਣੀ ਹੋਏਗੀ, ਆਸਟ੍ਰੇਲੀਆ ਦਾ ਇੱਕ ਸਿੱਖ ਡਰਾਈਵਰ, ਉਹਦੀ ਗੱਡੀ ਦੇ ਅੰਦਰ ਲੱਖਾਂ ਡਾਲਰ ਇੱਕ ਬੈਗ ਦੇ ਵਿੱਚ ਕੋਈ ਛੱਡ ਗਿਆ, ਉਹਦੇ ਰਹਿ ਗਏ।
ਜਿਹੜਾ ਇੱਥੋਂ ਦਾ ਆਪਣਾ ਇੰਡੀਆ ਦਾ ਕਹਿੰਦੇ ਕਰੋੜਾਂ ਰੁਪਇਆ ਸੀ, ਕਰੋੜਾਂ, ਲੱਖਾਂ ਡਾਲਰ ਉਹਦੇ ਰਹਿ ਗਏ। ਤੇ ਕਹਿੰਦੇ ਉਹਨੇ ਫਿਰ ਪਤਾ ਕੀਤਾ ਵੀ ਉਹਨੂੰ ਜਿਹੜੇ ਉਹਨੇ ਹੋਟਲ 'ਚ ਉਹਨੂੰ ਲਿਆ, ਹੋਟਲ ਦੇ ਵਿੱਚੋਂ ਵੀ ਇਹੋ ਜਿਹਾ ਉਹਦਾ ਹੁਲੀਆ ਸੀ, ਸਭ ਕੁਝ ਪਤਾ ਕੀਤਿਆਂ ਫਿਰ ਉੱਥੋਂ ਐਡਰੈਸ ਲਿਆ, ਫਿਰ ਉਹਨੂੰ ਫੋਨ ਕੀਤਾ, ਫਿਰ ਫੋਨ ਕੀਤਾ ਤੇ ਫਿਰ ਉਹਨੂੰ ਉਹਦਾ ਪੈਸੇ ਦਿੱਤੇ। ਉਹ ਕਹਿੰਦਾ, ਭਲਿਆ, ਤੂੰ ਚੋਰੀ ਤੇ ਨਹੀਂ ਸੀ ਕੀਤੀ, ਤੂੰ ਰੱਖ ਸਕਦਾ ਸੀ, ਤੂੰ ਮੈਨੂੰ ਕਿਉਂ ਦਿੱਤਾ? ਕਹਿੰਦਾ ਜੀ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੇ ਕਹਿਣਾ ਕੀਤਾ, ਪਰਾਈ ਅਮਾਨਤ ਕਿਉਂ ਰੱਖੀਏ, ਦਿੱਤੀ ਹੀ ਸੁਖ ਹੋਏ। ਤੇ ਆਸਟ੍ਰੇਲੀਆ ਦੀ ਸਰਕਾਰ ਨੇ ਉਹਨੂੰ ਸਨਮਾਨਿਤ ਕੀਤਾ ਵੀ ਇਹੋ ਜਿਹਾ ਸਿੱਖ ਕੌਮ, ਇੱਕ ਉਸ ਨਾਲ ਸਿੱਖ ਕੌਮ ਦਾ ਨਾਮ ਉੱਚਾ ਕਰ ਦਿੱਤਾ, ਨਾਲ ਮਾਨੋ ਵਰਲਡ ਦੇ ਵਿੱਚ ਉਹਦਾ ਨਾਮ ਲਿਖਿਆ ਗਿਆ ਜੀ, ਐਡਾ ਇਮਾਨਦਾਰ ਸੀ। ਦਾਤਾ ਜੀ ਕਹਿੰਦੇ, ਭਲਿਆ, ਅਸੀਂ ਤੇ ਕਿਸੇ ਦੀ ਕੌਲੀ ਵੀ ਘਰ ਰਹਿ ਜਾਏ ਨਾ, ਉਹ ਵੀ ਵਾਪਸ ਕਰੀਏ। ਤੇ ਖਿਮਾ ਕਰਿਓ, ਸਾਡੇ ਤੇ ਇੱਥੇ ਇਹੋ ਜਿਹੇ ਹਾਲਾਤ ਨੇ, ਬਾਹਰਲੇ ਮੁਲਕਾਂ ਦੇ ਅੰਦਰ ਨਾ ਜੀ ਕੋਈ ਸਬਜ਼ੀਆਂ ਜਾਂ ਫਲ ਜਿਹਦਾ ਕੋਈ ਲਾਉਂਦਾ ਨਾ, ਉਸ ਤਰ੍ਹਾਂ ਹੀ ਰੱਖੇ ਜੀ ਉਹਨਾਂ ਨੇ, ਉਸ ਤਰ੍ਹਾਂ ਹੀ ਗੱਲਾ ਰੱਖਿਆ, ਪੈਸੇ ਲਿਖੇ, ਆਪਣੇ ਆਪ ਹੀ ਵਿੱਚ ਲੋਕ ਪਾਉਂਦੇ ਤੇ ਲੈ। ਤੇ ਇੱਥੇ ਤੇ ਖਿਮਾ ਕਰਿਓ, ਸਾਡੇ ਕਿਤੇ ਵੇਖੋ ਕੈਂਡੀ ਲਾਈ ਹੋਵੇ ਨਾ ਕਿਸੇ ਨੇ ਪਾਣੀ ਦੀ, ਇੱਥੇ ਤੇ 10-20 ਰੁਪਏ ਵਾਲਾ ਸੰਗਲ ਨੂੰ ਵੀ ਸੰਗਲੀ ਪਾਈ ਹੁੰਦੀ, ਕਿਉਂਕਿ ਇੱਥੇ ਵੇਖੋ 10-20 ਰੁਪਏ ਦਾ ਗਲਾਸ ਤੱਕ ਨਹੀਂ ਛੱਡਦੇ। ਤੇ ਖਿਮਾ ਕਰਿਓ, ਵੇਖੋ ਅਸਲ ਧਰਮ ਤੇ ਉਹ ਕਮਾਉਂਦੇ ਪਏ ਜੀ। ਤੇ ਦਾਤਾ ਜੀ ਦ੍ਰਿੜ ਕਰਾਉਂਦੇ, ਕਹਿੰਦੇ ਪਰਾਈ ਅਮਾਨਤ ਕਿਉਂ ਰੱਖੀਏ, ਦਿੱਤੀ ਹੀ ਸੁਖ ਹੋਏ। ਇਹ ਆਪਣੇ ਅੰਦਰ ਬੱਚਿਆਂ ਦੇ ਅੰਦਰ ਭਰੀਏ ਜੀ। ਬੱਚੇ ਆਪਣੇ ਆਪ ਜਦੋਂ ਜਵਾਨ ਹੋਣਗੇ ਨਾ, ਕਹਿਣਗੇ ਨਹੀਂ, ਉਹਦੀ ਸੋਚ ਇਹੋ ਜਿਹੀ ਬਣ ਜਾਵੇਗੀ, ਉਹ ਆਪਣੇ ਵੇਖੋ ਪਰਿਵਾਰ ਨੂੰ ਅਗਾਂਹ ਦੇ ਜਾਵੇਗਾ। ਬੱਚੇ ਜਦੋਂ ਵਿਆਹੇ ਵਰੇ ਜਾਣਗੇ, ਇਹੋ ਜਿਹੀ ਸੋਚ ਦੇ ਕੇ ਜਾਈਏ ਆਪਣੇ ਬੱਚਿਆਂ ਨੂੰ, ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਸੋਚ ਹੈ। ਸੋ ਮਾਲਕ ਕਿਰਪਾ ਕਰਨ ਜੀ। ਕੋਟਾਨ ਕੋਟ ਸ਼ੁਕਰ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਪਰਿਵਾਰ ਨੇ ਜਿਸ ਮਨੋਭਾਵਨਾ ਸ਼ਰਧਾ ਦੇ ਨਾਲ ਗੁਰੂ ਘਰ ਦਾ ਓਟਾ।